ਪਰ ਹਾਲੇ ਨਹੀਂ ਕੁਝ ਵੀ, ਪਲੀਜ਼ ਤੁਸੀਂ ਹਾਲੇ ਨਾ ਕਰੋ ਕੁਝ ਵੀ ਨਾ।
ਸਰ, ਤੁਹਾਡੇ ਕੋਈ ਹੋਇਆ ਕੁਝ, ਤੁਹਾਨੂੰ ਪਤਾ ਲੱਗਾ ਉਹਦੇ ਬਾਰੇ?
ਨਹੀਂ, ਕੁਛ ਨਹੀਂ ਦੱਸ ਸਕਦੇ। ਨਹੀਂ ਸਰ, ਸਾਨੂੰ ਕੁਝ ਨਹੀਂ ਪਤਾ।
ਇਸ ਗੱਲ ਕਿਉਂ ਨਹੀਂ ਕਰ ਰਹੇ
ਹੋਈ ਹੈ ਸਰ, ਗੱਲ ਕੀ ਹੋਈ?
ਸਰ, ਕੋਈ ਗੱਲ ਤੇ ਦੱਸੋਗੇ?
ਨਹੀਂ, ਇੱਥੇ ਕਤਲ ਹੋਇਆ ਜਾਂ ਕਿੱਥੇ ਕਤਲ ਹੋਇਆ, ਮਾੜਾ ਜਿਹਾ ਦੱਸ।
ਹਾਲੇ ਅਸੀਂ ਕੁਝ ਨਹੀਂ ਕਹਿ ਸਕਦੇ ਸਰ, ਕੁਝ ਨਹੀਂ ਕਹਿ ਸਕਦੇ। 2 ਮਿੰਟ 10 ਮਿੰਟ ਤੁਸੀਂ ਰੁਕੋ ਹਾਲੇ।
ਡਿਨਾਈ ਕਰ ਰਹੇ ਹੋ ਇਹ ਗੱਲ ਨੂੰ, ਨਹੀਂ ਹੋਇਆ?
ਹਾਲੇ ਕੁਝ ਨਹੀਂ ਦੱਸ ਸਕਦੇ, ਕੁਝ ਕਹਿ ਹੀ ਨਹੀਂ ਸਕਦੇ ਅਸੀਂ।
ਤੁਸੀਂ ਕਹਿ ਰਹੇ ਹੋ ਡਿਨਾਈ ਕਰ ਰਹੇ ਹੋ, ਨਹੀਂ ਪਤਾ।
ਕੁਝ ਵੀ ਨਹੀਂ ਕਹਿ ਸਕਦੇ ਹਾਲੇ ਅਸੀਂ ਤੇ
ਕੌਣ ਹੈ ਮੁੰਡਾ ਜਤਿਨ? ਜਤਿਨ ਕੌਣ ਹੈ ਮੁੰਡਾ?
ਉਹ ਓਨਰ ਆਣੇ ਆਣਗੇ ਹਾਲੇ।
ਨਹੀਂ, ਓਨਰ ਹੈ ਉਹ?
ਹਾਂਜੀ।
ਅੱਛਾ, ਉਹਨਾਂ ਦਾ ਕੀ ਕੀ ਗੱਲ ਕੀ ਹੋਈ ਹੈ?
ਫਿਲਹਾਲ ਜਿਹੜੇ ਇੱਥੇ
ਦੋ ਪ੍ਰਵਾਸੀ ਮਜ਼ਦੂਰ ਸੀ, ਆਪਸ 'ਚ ਬੈਠ ਕੇ ਉਹ ਡਰਿੰਕ ਕਰ ਰਹੇ ਸੀਗੇ। ਉਹਨਾਂ ਦੇ ਆਪਸ 'ਚ ਕਿਸੇ ਗੱਲੋਂ ਤੈਸ਼ ਤੇ ਆ ਗਏ ਆ। ਇੱਕ ਆਪਦੇ ਉਹਦੇ ਸਾਥੀ ਨੇ ਦੂਸਰੇ ਸਾਥੀ ਨੂੰ ਮਾਰਤਾ ਤੇ ਉਹ ਸਾਥੀ ਨੂੰ ਦੂਸਰੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦਾ ਜਿਹੜੇ ਉਹਨੂੰ ਕਤਲ ਦੇ ਦੋਸ਼ ਤਹਿਤ ਉਹਦਾ ਚਲਾਨ ਕੀਤਾ ਜਾਵੇ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ ਜੀ ਇਹ?
ਇਹ ਡਿਟੇਲਸ ਮੈਨੂੰ ਨਹੀਂ ਪਤਾ। ਆਪਸ 'ਚ ਬਾਹਰੋਂ ਆ ਕੇ ਪ੍ਰਵਾਸੀ ਮਜ਼ਦੂਰ ਨੇ, ਸਾਲ 2 ਸਾਲ ਤੋਂ ਇੱਥੇ ਰਹਿ ਕੇ ਕੰਮ ਕਰਦੇ ਆ।
ਸਰ, ਕਿਹੜੀ ਜਗ੍ਹਾ ਤੇ, ਕਿਹੜੀ ਜਗ੍ਹਾ ਤੇ?
ਪਰ ਹਾਲੇ ਨਹੀਂ ਕੁਝ ਵੀ, ਪਲੀਜ਼ ਤੁਸੀਂ ਹਾਲੇ ਨਾ ਕਰੋ ਕੁਝ ਵੀ ਨਾ।
ਸਰ, ਤੁਹਾਡੇ ਕੋਈ ਹੋਇਆ ਕੁਝ, ਤੁਹਾਨੂੰ ਪਤਾ ਲੱਗਾ ਉਹਦੇ ਬਾਰੇ?
ਨਹੀਂ, ਕੁਛ ਨਹੀਂ ਦੱਸ ਸਕਦੇ। ਨਹੀਂ ਸਰ, ਸਾਨੂੰ ਕੁਝ ਨਹੀਂ ਪਤਾ।
ਇਸ ਗੱਲ ਕਿਉਂ ਨਹੀਂ ਕਰ ਰਹੇ
ਹੋਈ ਹੈ ਸਰ, ਗੱਲ ਕੀ ਹੋਈ?
ਸਰ, ਕੋਈ ਗੱਲ ਤੇ ਦੱਸੋਗੇ?
ਨਹੀਂ, ਇੱਥੇ ਕਤਲ ਹੋਇਆ ਜਾਂ ਕਿੱਥੇ ਕਤਲ ਹੋਇਆ, ਮਾੜਾ ਜਿਹਾ ਦੱਸ।
ਹਾਲੇ ਅਸੀਂ ਕੁਝ ਨਹੀਂ ਕਹਿ ਸਕਦੇ ਸਰ, ਕੁਝ ਨਹੀਂ ਕਹਿ ਸਕਦੇ। 2 ਮਿੰਟ 10 ਮਿੰਟ ਤੁਸੀਂ ਰੁਕੋ ਹਾਲੇ।
ਡਿਨਾਈ ਕਰ ਰਹੇ ਹੋ ਇਹ ਗੱਲ ਨੂੰ, ਨਹੀਂ ਹੋਇਆ?
ਹਾਲੇ ਕੁਝ ਨਹੀਂ ਦੱਸ ਸਕਦੇ, ਕੁਝ ਕਹਿ ਹੀ ਨਹੀਂ ਸਕਦੇ ਅਸੀਂ।
ਤੁਸੀਂ ਕਹਿ ਰਹੇ ਹੋ ਡਿਨਾਈ ਕਰ ਰਹੇ ਹੋ, ਨਹੀਂ ਪਤਾ।
ਕੁਝ ਵੀ ਨਹੀਂ ਕਹਿ ਸਕਦੇ ਹਾਲੇ। ਅਸੀਂ ਤੇ
ਕੌਣ ਹੈ ਮੁੰਡਾ ਜਤਿਨ? ਜਤਿਨ ਕੌਣ ਹੈ ਮੁੰਡਾ?
ਉਹ ਓਨਰ ਆਣੇ ਆਣਗੇ ਹਾਲੇ।
ਨਹੀਂ, ਓਨਰ ਹੈ ਉਹ?
ਹਾਂਜੀ।
ਅੱਛਾ, ਉਹਨਾਂ ਦਾ ਕੀ ਕੀ ਗੱਲ ਕੀ ਹੋਈ ਹੈ?
ਫਿਲਹਾਲ ਜਿਹੜੇ ਇੱਥੇ
ਦੋ ਪ੍ਰਵਾਸੀ ਮਜ਼ਦੂਰ ਸੀ, ਆਪਸ 'ਚ ਬੈਠ ਕੇ ਉਹ ਡਰਿੰਕ ਕਰ ਰਹੇ ਸੀਗੇ। ਉਹਨਾਂ ਦੇ ਆਪਸ 'ਚ ਕਿਸੇ ਗੱਲੋਂ ਤੈਸ਼ ਤੇ ਆ ਗਏ ਆ। ਇੱਕ ਆਪਦੇ ਉਹਦੇ ਸਾਥੀ ਨੇ ਦੂਸਰੇ ਸਾਥੀ ਨੂੰ ਮਾਰਤਾ ਤੇ ਉਹ ਸਾਥੀ ਨੂੰ ਦੂਸਰੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦਾ ਜਿਹੜੇ ਉਹਨੂੰ ਕਤਲ ਦੇ ਦੋਸ਼ ਤਹਿਤ ਉਹਦਾ ਚਲਾਨ ਕੀਤਾ ਜਾਵੇ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ ਜੀ ਇਹ?
ਇਹ ਡਿਟੇਲਸ ਮੈਨੂੰ ਨਹੀਂ ਪਤਾ। ਆਪਸ 'ਚ ਬਾਹਰੋਂ ਆ ਕੇ ਪ੍ਰਵਾਸੀ ਮਜ਼ਦੂਰ ਨੇ, ਸਾਲ 2 ਸਾਲ ਤੋਂ ਇੱਥੇ ਰਹਿ ਕੇ ਕੰਮ ਕਰਦੇ ਆ।
ਸਰ, ਕਿਹੜੀ ਜਗ੍ਹਾ ਤੇ, ਕਿਹੜੀ ਜਗ੍ਹਾ ਤੇ?
ਠੀਕ ਹੈ।